ਨੀਟੂ ਸ਼ਟਰਾ ਵਾਲਾ ਅਕਸਰ ਹੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ ਜਲੰਧਰ ਦੇ ਵਿੱਚ ਬੇਗੰਪੂਰਾ ਸਾਂਝਾ ਫਰੰਟ ਪਾਰਟੀ ਦੇ ਵੱਜੋਂ ਨੀਟੂ ਸ਼ਟਰਾ ਵਾਲੇ ਦੇ ਵੱਲੋਂ ਅੱਜ ਨਾਮਜ਼ਦਗੀ ਭਰ ਗਈ ਹੈ ਲੋਕ ਸਭਾ ਚੋਣਾਂ 2024 ਨੂੰ ਲੈ ਕੇ ਅੱਜ ਜਲੰਧਰ ਦੇ ਵਿੱਚ ਪਹਿਲੀ ਨਾਮਜ਼ਦਗੀ ਹੋਈ ਹੈ ਸਭ ਤੋਂ ਪਹਿਲਾਂ ਨੀਟੂ ਸ਼ਟਰਾ ਵਾਲੇ ਨੇ ਬਾਜ਼ੀ ਮਾਰੀ ਹੈ ਤੇ ਆਪਣੀ ਨਾਮਜ਼ਦਗੀ ਭਰਨ ਦੇ ਲਈ ਪਰਿਵਾਰ ਸਮੇਤ ਜਲੰਧਰ ਦੇ ਡੀਸੀ ਦਫ਼ਤਰ ਪਹੁੰਚੇ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋ ਨਾ ਕਿ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਜਿਤਾ ਕੇ ਦੇਖ ਲੈ ਇੱਕ ਵਾਰ ਉਹਨਾਂ ਦੀ ਪਾਰਟੀ ਨੂੰ ਮੌਕਾ ਦਿੱਤਾ ਜਾਵੇ ਨੀਟੂ ਦਾ ਕਹਿਣਾ ਹੈ ਕਿ ਐਮਪੀ ਬਣਨ ਤੋਂ ਬਾਅਦ ਦੂਜੇ ਦਿਨ ਹੀ ਉਹ ਲੋਕਾਂ ਦੀਆਂ ਵੋਟਾਂ ਦਾ ਮੁੱਲ 모ੜੇਗਾ ਜੇਕਰ ਉਹ ਲੋਕਾਂ ਦਾ ਮੁੱਲ ਨਹੀਂ 모ੜੇਗਾ ਤਾਂ ਉਹਨਾਂ ਦੀਆਂ ਜੁੱਤੀਆਂ ਉਸ ਨੂੰ ਕਬੂਲ ਹੋਣਗੀਆਂ ਇਸ ਨਾਲ ਹੀ ਗੱਲਬਾਤ ਕਰਦੇ ਹਾਂ ਉਹਨਾਂ ਕਿਹਾ ਕਿ ਉਹ ਜਿਹੜੇ ਮੁੱਦਿਆਂ ਤੇ ਚੋਣ ਲੜਨਾ ਚਾਹੁੰਦੇ ਨੇ ਉਹ মিডিਆ ਸਾਹਮਣੇ ਨਹੀਂ ਰੱਖਣਗੇ ਉਹ ਕੰਮ ਕਰਕੇ ਦੱਸਣ ਵਿੱਚ ਯਕੀਨ ਕਰਦੇ ਨੇ ਕਿਉਂਕਿ ਜੇਕਰ ਉਹ ਮੁੱਦੇ মিডিਆ ਦੇ ਸਾਹਮਣੇ ਦੱਸਣਗੇ ਤਾਂ ਹਾਸੇ ਵਿੱਚ ਉਹਨਾਂ ਬੋਲ ਦਿਆ ਕਿ ਦੂਜੀਆਂ ਪਾਰਟੀਆਂ ਉਸ ਨੂੰ ਚੋਰੀ ਕਰ ਲੈਣਗੀਆਂ ਤੁਸੀਂ ਵੀ ਸੁਣੋ ਨੀਟੂ ਸ਼ਟਰਾ ਵਾਲੇ ਨੇ মিডিਆ ਦੇ ਸਾਹਮਣੇ ਕੀ ਕੁੱਝ ਗਿਆ ਬਿਊਰੋ ਰਿਪੋਰਟ ਦਾ ਆਰਟੀਵੀ ਅਤੇ ਪੰਜਾਬ ਰਿਆਣਾ ਲਾਈਵ ਜੀ ਲਾਈਆ ਕਲੈਕਸ਼ਨ ਦੇ ਨਾਲ ਔਰ ਡਾਕਟਰ ਭੀਮਰਾਓ ਬਾਬਾ ਸਾਹਿਬ ਦੀ ਸੋਚ ਚੱਲੇ ਆ ਭਾਵੇਂ ਸਾਡੀ ਜਾਨ ਚਲ ਜੇ ਸਾਨੂੰ ਕੋਈ ਦੁੱਖ ਨਹੀਂਗਾ ਕਿਉਂਕਿ ਨਾ ਤੇ ਇੱਥੇ ਕੋਈ ਨੌਕਰੀ ਮਿਲਦੀ ਆ ਤੇ ਨਾ ਕਿ ਇੱਥੇ ਕਾਰੋਬਾਰ ਚੱਲ ਰਿਹਾ ਜਿਹੜਾ ਮੰਤਰੀ ਆਂਦਾ ਵਾ ਉਹੀ ਜਨਤਾ ਲੁੱਟੀ ਜਾਂਦਾ ਪਿਆ ਜੇ ਮੰਤਰੀ ਅਦਲ ਬਦਲ ਹੋ ਸਕਦੇ ਆ ਤੇ ਜਨਤਾ ਵੀ ਵੋਟ ਅਦਲ ਬਦਲ ਕਰਕੇ ਪਾ ਸਕਦੀ ਆ ਇਹ ਜਨਤਾ ਦਾ ਰਾਈਟ ਹੈ ਔਰ ਆਪਾਂ ਸਾਰੀਆਂ ਪਾਰਟੀਆਂ ਨੂੰ ਇੱਕ ਵਾਰ ਦੇਖ ਲਿਆ ਇੱਕ ਵਾਰੀ ਸਾਡ ਨੂੰ ਵੀ ਦੇਖੋ ਇੱਕ ਵਾਰੀ ਇਤਿਹਾਸ ਬਦਲ ਕੇ ਰੱਖ ਦਾਂਗੇ ਸਿਰਫ ਤੁਸੀਂ ਇੱਕ ਦਿਨ ਜਿਤਾਣਾ ਦੂਜੇ ਦਿਨ ਤੁਹਾਡੀਆਂ ਵੋਟਾਂ ਦੇ ਮੁੱਲ ਮੈਂ ਨਾ ਮੋੜ ਸਕਿਆ ਨਾ ਤੇ ਜੁੱਤੀਆਂ ਲਾ ਕੇ ਮੇਰੇ ਸਿਰ 'ਤੇ ਮਾਰਿਓ ਮੈਂ ਤੁਹਾਨੂੰ ਦੁਆਰਾ ਕਦੀ ਜ਼ਿੰਦਗੀ 'ਚ ਬੋਟ ਮੰਗਣ ਆਉਂਗਾ ਕਿਉਂਕਿ ਮੈਂ ਤੇ ਆਪਣੀ ਪਾਰਟੀ ਬਣਾਈ ਬੇਗੰਪੁਰਾ ਸਾਂਝਾ ਫਰੰਟ ਸ਼੍ਰੀ ਗੁਰੂ ਰਵਿਦਾਸ ਸਮਾਜ ਦੀ ਪਾਰਟੀ ਹੈ ਵਾਲਵਿਕ ਸਮਾਜ ਦੀ ਪਾਰਟੀ ਹੈ ਮਹਾ ਆਸ਼ਾ ਕੌਮ ਦੀ ਪਾਰਟੀ ਹੈ ਇਹ ਗੁਰੂ ਵੀ ਰਵਿਦਾਸ ਕੌਮ ਦੀ ਕੋ ਪਾਰਟੀ ਇਸ ਪਾਰਟੀ ਨੂੰ ਅੱਗੇ ਜਾਣਾ ਕਬੀਰ ਪੰਥੀ ਦੀ ਪਾਰਟੀ ਹੈ ਇਹ ਜਿਹੜੀ ਪਾਰਟੀ ਹੈ ਗਰੀਬਾਂ ਵਾਸਤੇ ਮਜ਼ਦੂਰਾਂ ਵਾਸਤੇ ਮਿਹਨਤ ਕਿਸਾਨਾਂ ਵਾਸਤੇ ਆ ਅੱਜ ਇੱਕ ਇੱਕ ਜਵਾਨ ਸਾਡਾ ਸ਼ਹੀਦ ਹੋ ਗਿਆ ਤੇ ਸੁਸ਼ੀਲ ਕੁਮਾਰ ਦਿੰਕੂ ਦੀ ਤੇ ਚਰਨਜੀਤ ਚੰਨੀ ਜੀ ਦੋਨੇ ਬੈਂਸ ਕਰਦੇ ਨਜ਼ਰ ਆਇਆ ਕਦੀ ਇਹਨਾਂ ਨੇ ਨਾ ਜਵਾਨਾਂ ਵਾਸਤੇ ਤੇ ਨਾ ਕਿਸਾਨਾਂ ਵਾਸਤੇ ਕਦੀ ਕੋਈ ਸਹੀ ਮੁੱਦਾ ਨਹੀਂ ਚੱਕਿਆ ਅੱਜ ਇਹਨਾਂ ਨੂੰ ਬੜਾ ਦੁੱਖ ਆ ਰਿਹਾ ਕਿਉਂਕਿ ਇਲੈਕਸ਼ਨ ਹੋ ਰਿਹਾ ਤੇ ਇਸ ਕਰਕੇ ਜੇ ਤੁਹਾਡੀ ਮਿਹਰਬਾਨੀ ਹੋਊਗੀ ਵੋਟ ਪਾ ਦੋਗੇ ਜੇ ਕਿਸੇ ਨੇ ਤੁਹਾਨੂੰ ਇਨੀ ਗੱਲ ਕਹਿਣੀ ਕਿ ਕਿ ਵੋਟ ਮੈਨੂੰ ਨਾ ਪਾਓ ਜੇ ਕੋਈ ਹੱਕ ਸੱਚ ਦੀ ਵੋਟ ਸੀਗੀ 4599 ਵੋਟ ਮੈਨੂੰ ਪਈ ਸੀਗੀ ਕਿਹੜੇ ਮੁੱਦੇ ਲੈ ਕੇ ਤੁਸੀਂ ਜਾ ਰਹੇ ਹੋ ਲੋਕਾਂ ਨੂੰ ਮੈਂ ਮੁੱਦੇ ਦੱਸ ਦਿੱਤੇ ਤੇ ਇਹਨਾਂ ਨੇ ਸਾਡੇ ਮੁੱਦੇ ਚੋਰੀ ਕਰ ਲੈਣੇ ਮੈਂ ਕਿਉਂ ਦੱਸਾਂ ਮੈਂ ਨਹੀਂ ਦੱਸੂਗਾ ਮੈਜਿਕ ਕਰਤਾ ਨੂੰ ਕਹਤਾਂ ਵਿਸ਼ਵਾਸ ਦਿਵਾਨਾ ਕਿ ਇਧਰ ਐਮਪੀ ਬਣ ਗਿਆ ਮੈਂ ਦੂਜੇ ਦੇ ਨਹੀਂ ਰਿੰਕੂ ਤਿੰਨ ਮਹੀਨੇ ਰਿਆ ਰਿੰਕੂ ਸੁਸ਼ੀਲ ਰਿੰਕੂ ਜੀ ਤਿੰਨ ਮਹੀਨੇ ਰਿਹਾ ਕਿਸੇ ਨੇ ਪੁੱਛਿਆ ਉਹਨੂੰ ਅਜੇ ਤੱਕ ਨਹੀਂ ਪੁੱਛਿਆ ਐਨੇ ਕੈਂਡੀਡੇਟ ਨੇ ਐਮਪੀ ਆਏ ਅਜੇ ਤੱਕ ਕਿਸ ਨੇ ਪੁੱਛਿਆ ਇੱਕ ਇੱਕ ਸਾਲ ਦਾ 5 ਕਰੋੜ ਰੁਪਏ ਮਿਲਦਾ 5 ਸਾਲਾਂ ਦਾ 25 ਕਰੋੜ ਰੁਪਈਆ ਕਿਸੇ ਐਮਪੀ ਨੂੰ ਪੁੱਛੋ ਜਾ ਕੇ ਕਿੱਥੇ ਆ ਪੰਜਾਬ ਦਾ ਮੈਨੂੰ ਕੋਈ ਇੱਕ ਐਮਪੀ ਦਿਖਾ ਦਿਓ ਜਿਨੇ ਪੈਸਾ ਲਾਇਆ ਗਰੀਬਾਂ ਦੇ ਬੱਚਿਆਂ ਦੇ ਉੱਤੇ ਗਰੀਬਾਂ ਦੇ ਬੱਚੇ ਅੱਜ ਵੀ ਮਰ ਰਹੇ ਆ ਅੱਜ ਵੀ ਕਰ ਰਹੇ ਆ ਉਹ ਸਾਡੇ ਜੇ ਤੁਸੀਂ ਟਿਕਟਾਂ ਦੇਣੀਆਂ ਵੱਡੀਆਂ ਪਾਰਟੀਆਂ ਕਹਿੰਦਾ ਜਿਹੜਾ ਖੂਨਦਾਨ ਕੰਮ ਕਰਦੇ ਉਹਨਾਂ ਨੂੰ ਦਿਓ ਜਿਹੜੇ ਸੋਸ਼ਲ ਮੀਡੀਆ ਜਿਹੜੇ ਛੋਟੇ ਸੋਸ਼ਲ ਮਤਲਬ ਲੋਕਾਂ ਦੀ ਹਰਫ ਕਰਦੇ ਮਦਦ ਕਰਦੇ ਉਹਨਾਂ ਨੂੰ ਹੀ ਟਿਕਟ ਦਿਓ ਹੁਣ ਸਾਡੇ ਦੇਖੋ ਗਰੀਬ ਬੰਦੇ ਆ ਜਿੰਨੇ ਬੰਦੇ ਆ ਕੋਈ ਢਾਬੇ ਵਾਲਾ ਕੋਈ ਸਾਈਕਲਾਂ ਵਾਲਾ ਵਾ ਕੋਈ ਬੰਦਾ ਕਟਿੰਗ ਦਾ ਕੰਮ ਕਰਦਾ ਵਾ ਸਾਰੇ ਬੰਦੇ ਤੁਹਾਨੂੰ ਇੱਥੇ ਮਿਲਣਗੇ ਮੀਟਰ ਜੀ ਤੇ ਹਰ ਵਾਰ ਇਲੈਕਸ਼ਨ 'ਚ ਖੜਦੇ ਹਾਂ ਜਿੱਤਦਾ ਪਾਉਂਦੇ ਨੇ ਦੇਖੋ ਹਰ ਜਿੱਤ ਜਨਤਾ ਦੀ ਮਰਜ਼ੀ ਆ ਜਦ ਤੱਕ ਸਾਡਾ ਵੀ ਦਮ ਵਾਹੀ ਉਹਨਾਂ ਤੱਕ ਲੜਾਂਗੇ ਜੇ ਸਾਡਾ ਦਮ ਖਤਮ ਹੋ ਗਿਆ ਜੇ ਨਹੀਂ ਮੰਨਦੇ ਤੇ ਪਰ ਠੀਕ ਆ ਵੀ ਦੇਸ਼ ਲੁੱਟਦਾ ਤੇ ਲੁੱਟਣ ਦਾ ਅਸੀਂ ਕੀ ਕਰੀ ਇੱਥੇ ਕਰੋ ਲੈ ਲੈ ਕੇ ਮੇਰੇ ਬੇਗਮਪੁਰ ਕਿਦੋਂ ਜਾ ਕੇ ਪੇਪਰ ਕਿਹੜੇ ਫਾਈਲ ਦੇਖੋ ਜੀ ਉਹ ਵਕੀਲ ਸਾਡੇ ਉੱਥੇ ਪਹੁੰਚੇ ਆ ਅੱਜ ਇੱਥੇ ਹੀ ਇਸੇ ਕਰਕੇ ਮੈਂ ਬਹੁਤ ਵਧੀਆ ਜਿਹੜੇ ਚੋਣ ਕਮਿਸ਼ਨਰ ਸਾਹਿਬ ਨੇ ਡੀਸੀ ਸਾਹਿਬ ਨੇ ਬਹੁਤ ਵਧੀਆ ਕਮਿਸ਼ਨਰ ਸਾਹਿਬ ਬਹੁਤ ਵਧੀਆ ਔਰ ਇਹਨਾਂ ਦੀ ਜਿੰਨੀ ਟੀਮ ਇਲੈਕਸ਼ਨ ਏਜੰਟ ਦੀ ਬਹੁਤ ਟੀਮ ਵਧੀਆ ਇਹਨਾਂ ਸਾਰਿਆਂ ਨੇ ਮੇਰਾ ਸਾਥ ਦਿੱਤਾ ਵੀ ਮਤਲਬ ਸਾਰਿਆਂ ਨੇ ਕਿਆ ਦਵ ਦ ਜਿਹੜਾ ਕੰਮ ਹੁੰਦਾ ਫਟਾਫਟ ਕਰਦੇ ਪਏ ਹਾਂ ਕਿਤੇ ਮਾੜਾ ਮੋਟਾ ਉਨੀ ਨਿੱਕੀ ਹੋ ਗਈ ਬੱਕਰੀ ਕਾਲਾ ਇਹ ਮੇਰਾ ਸ਼ੀਮਾ ਇਲੈਕਸ਼ਨ ਹੈ। ਪੰਜਾਬ ਦੇ ਵਿੱਚ ਬਾਕੀ ਕਿਹੜੇ ਕੈਂਡੀਡੇਟ ਤੁਸੀਂ ਖੜੇ ਕਰਾਏ ਉਹ ਕਿਦੋਂ ਤੱਕ ਕਿਹੜੇ ਕੈਂਡੀਡੇਟਾਂ ਦੀ ਤੁਹਾਨੂੰ ਬਹੁਤ ਛੇਤੀ ਇੱਕ ਮੇਰੀ ਭੈਣ ਆ ਉਹਨੂੰ ਮੈਂ ਕਿਹਾ ਤੁਸੀਂ ਇਲੈਕਸ਼ਨ 'ਚ ਨਾ ਖੜਾਓ ਮੇਰੇ ਸਾਹਮਣੇ ਇੱਥੇ ਜਲੰਧਰ ਤੋਂ ਤੇ ਉਹ ਸੋਨੀਆ ਜੀ ਮੇਰੀ ਭੈਣ ਆ ਉਹ ਉਹ ਵੀ ਖੜੀ ਹੋਣ ਦੀ ਜਾਣਦੀਆਂ ਪਰ ਮੈਨੂੰ ਰੋਕਦਾ ਪਿਆ ਕਿ ਇੱਕ ਜਗ੍ਹਾ ਤੇ ਭੈਣ ਭਰਾ ਲੜਦੇ ਚੰਗੇ ਨਹੀਂ ਲੱਗਦੇ ਪਰ ਉਹ ਮੇਰੀ ਭੈਣ ਨੂੰ ਅਪੀਲ ਕਰੂੰਗਾ ਕਿ ਉਹ ਇਲੈਕਸ਼ਨ ਨਾ ਲੜੇ। ਹਾਂਜੀ ਤੇ ਪਿੱਛੇ ਦਾ ਡੀਆਨਨ ਵੀ ਹੋਈ ਸੀ ਪਾਰਟੀ ਤੋਂ ਤੁਸੀਂ ਬਾਹਰ ਵੀ ਕਰਤਾ ਸੀ ਹੁਣ ਫੇਰ kia ਪਾਰਟੀ ਇੱਕ ਹੋ ਗਈ ਵੇਖੋ ਨਾ ਮਾਰ ਤੇ ਚਲਦਾ ਰੰਦਾ ਕੰਮ ਸਾਡੇ ਪਿਓ ਪੁੱਤਰ ਚਲਦਾ ਰੰਦਾ ਬਾਕੀ ਇਹ ਇੱਕ ਹੈ ਵੇਖੋ ਅਸੀਂ ਜੋ ਵੀ ਸੱਚਾਈ ਦੀ ਇਲੈਕਸ਼ਨ ਲੜ ਰਹੇ ਆ ਅੱਜ ਡੀਸੀ ਚੌਂਕ ਮਾਗਪੱਤਰ ਦਿੱਤਾ ਹੈ ਬਾਕੀ ਲਿਆਨਾਂ ਨਹੀਂ ਮਾਗਪੱਤਰ ਥਿਸ ਇਜ਼ ਆਉ ਜੋ ਚਾਰੇ ਪਾਰਟੀਆਂ ਨੇ ਬੀਜੇਪੀ ਲਾਲੋ ਕਾਲੀ ਲਾਲੋ ਆਪ ਪਾਰਟੀ ਲਾਲੋ ਔਰ ਆਪਣੇ ਕਾਂਗਰਸ ਲਾਲੋ ਇਹਨਾਂ ਪੁੱਛੋ ਕੋਈ 25 ਸਾਲ ਹੋ ਗਏ ਜਲੰਧਰ ਦਾ ਵਕਾਸ ਕੀਤਾ ਉਹਨੇ ਵਸਤੀ ਤਾਂ ਚਵੰਨਾ ਆਪੀ ਕਾਫੀ ਪੂਰੇ ਪੰਜਾਬ ਚ ਪਾਰਟੀ ਖੇਡ ਰਹੀ ਹੈ ਇਹ ਕਹਿੰਦਾ ਕਿ ਦਸੀਏ ਪੂਰੇ ਪੰਜਾਬ ਚ ਪਾਰਟੀ ਖੇਡ ਰਹੀ ਹੈ ਬਾਕੀ ਡੀਸੀ ਸਾਹਿਬ ਮੰਗ ਪੱਤਰ ਦਿੱਤਾ ਸੀ ਮੈਂ ਉਹਨੇ ਪੁੱਛਿਆ ਕਹਿੰਦਾ ਜਵਾਬ ਆ ਜਾਏਗਾ ਜਨਤਾ ਨੂੰ ਜਨਤਾ ਨੂੰ ਅਪੀਲ ਕਰਨਾ ਜੇ ਤੁਸੀਂ ਸਸਪੈਂਡ ਕਰਤਾ ਸੀ ਬਾਹਰ ਕੱਢਤਾ ਸੀ ਫਿਰ ਹੁਣ ਤੁਸੀਂ ਪਾਰਟੀ ਦੇ ਵਿੱਚ ਫੇਰ ਸ਼ਾਮਲ ਕਰ ਲਿਆ ਸਾਬਰ ਸਾਡੇ ਪਿਓ ਪੁੱਤਰਾ ਲੜਾਈ ਕੀ ਹੋ ਗਈ ਅੱਛਾ ਇਹ ਪਾਰਟੀ ਕਿੰਨੀ ਕੀ ਲੰਬੀ ਚੱਲੇਗੀ ਲੰਬੀ ਚੱਲੇਗੀ ਚੱਲੇਗੀ ਪਾਰਟੀ ਬਹੁਤ ਚੱਲੇਗੀ ਬਾਕੀ ਇਹ ਜਨਤਰ ਅਪੀਲ ਕਰਨੇ ਆ ਇਹ ਜਿਹੜੇ ਤੁਹਾਡੇ ਕੋਲ ਵੋਟ ਮੰਗਣ ਜਾਂਦੇ ਆ ਉਹਨੂੰ ਕੋ ਸਾਫ ਲੋ 35 ਸਾਲ 75 ਸਾਲ ਕੀ ਕੀ ਜਨਦਰ ਦਾ ਕੀ ਸਵਾਰਿਆ ਨੇ ਠੀਕ